ਆਪ ਸਰਕਾਰ ਦੇ ਕਰਕੇ ਸਾਨੂੰ ਇੱਥੇ ਨਿਯੁਕਤੀ ਪੱਤਰ ਮਿਲ ਰਹੇ ਹੈ। ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੀ। ਸਰਕਾਰ ਚੰਗੇ ਉਪਰਾਲੇ ਕਰ ਰਹੀ ਹੈ ਤੇ ਇਹ ਪੰਜਾਬ ਦੀ ਤਰੱਕੀ ਵਾਸਤੇ ਬਹੁਤ ਚੰਗਾ ਹੈ। C M ਸਾਡਾ ਸਾਹਿਬ ਤਾਂ ਸਾਡੇ ਬੈਸਟ ਹੈ, ਉਹਨਾਂ ਕਰਕੇ ਹੀ ਅਸੀਂ ਇੱਥੇ ਪਹੁੰਚੇ ਹਾਂ।
C M ਸਾਹਿਬ ਦੀ ਸੋਚ ਨੂੰ ਸਲਾਮ ਹੈ ਜੀ। C M ਸਾਹਿਬ ਦੇ ਅਸੀਂ ਫੈਨ ਆ ਸ਼ੁਰੂ ਤੋਂ ਹੀ, ਪਹਿਲਾਂ ਵੀ ਸੀਗੇ, ਹੁਣ ਤਾਂ ਬਹੁਤ ਜ਼ਿਆਦਾ ਹੈ ਜੀ। ਸਾਡੇ ਪੰਜਾਬ ਦੀ ਵਾਗਡੋਰ ਇੱਕ ਜ਼ਿੰਮੇਦਾਰ ਇਨਸਾਨ ਦੇ ਹੱਥ ਆਈ ਹੈ, ਇਸ ਤੇ ਸਾਨੂੰ ਬਹੁਤ ਗਰਵ ਵਾਲੀ ਗੱਲ ਹੈਗੀ ਜੀ।
ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ, ਕੋਈ ਸਿਫਾਰਿਸ਼ ਨਹੀਂ ਹੋਈ, ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ।
ਸਰਦਾਰ ਸ਼੍ਰੀ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਸ ਨੇ ਕਿ ਸਾਨੂੰ ਯੂਥ ਨੂੰ ਇੱਕ ਬਾਹਰ ਜਾਣ ਤੋਂ ਬਚਾਇਆ ਤੇ ਇੱਥੇ ਇੱਕ ਰੋਜ਼ਗਾਰ ਦਾ ਉਪਰਾਲਾ ਕੀਤਾ ਆ। ਅਸੀਂ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਜਿਹੜੀ ਸਰਕਾਰ ਹੈ, ਇਹ ਤੁਹਾਡੀ ਆਪਣੀ ਸਰਕਾਰ ਹੈ। ਇੱਥੇ ਤੁਹਾਡਾ ਆਪਣਾ ਪੁੱਤ, ਭਤੀਜਾ, ਭਰਾ, ਛੋਟਾ ਵੱਡਾ ਭਾਈ ਭਗਵੰਤ ਮਾਨ ਬੈਠਾ ਹੈ। ਇੱਥੇ ਕੋਈ ਸਿਫਾਰਿਸ਼ ਨਹੀਂ ਚੱਲੂਗੀ, ਕੋਈ ਪੈਸਾ ਨਹੀਂ ਚੱਲੂਗਾ। ਆਪਣੀ ਨੌਕਰੀ ਕਰੋ, ਹੋਰ ਵੀ ਵੱਡੀਆਂ ਤਰੱਕੀਆਂ ਕਰੋ, ਜਿਉਂਦੇ ਵਸਦੇ ਰਹੋ।